ਅੱਜ ਮੋਹਾਲੀ ਵਿਖੇ ਜਸਵਿੰਦਰ ਭੱਲਾ ਜੀ ਦੀ ਜਿਹੜੀ ਆਖਰੀ ਵਿਦਾਇਗੀ, ਅੱਜ ਭੋਗ ਹੈ ਜਸਵਿੰਦਰ ਭੱਲਾ ਜੀ ਦਾ, ਅੰਤਿਮ ਅਰਦਾਸ ਹੋਵੇਗੀ ਅੱਜ। ਪਰ ਵਿੱਚ ਹੀ ਲੋਕਾਂ ਦੇ ਬਹੁਤ ਸਾਰੇ ਸਵਾਲ ਨੇ ਕਿ ਜਿਹੜੇ ਜਿਨ੍ਹਾਂ ਦੇ ਨਾਲ ਜਸਵਿੰਦਰ ਭੱਲਾ ਜੀ ਨੇ ਕੰਮ ਕੀਤਾ, ਕਿ ਜਿਹੜੇ ਭੋਗ ਮਤਲਬ ਸੰਸਕਾਰ ਤੇ ਨਹੀਂ ਆ ਸਕੇ, ਕਿ ਅੱਜ ਉਹ ਭੋਗ ਤੇ ਆਉਣਗੇ ਕਿ ਅੱਜ ਵੀ ਕੋਈ ਹੋਰ ਉਹਨਾਂ ਦਾ ਵੱਡਾ ਪ੍ਰੋਗਰਾਮ ਹੈ, ਉੱਧਰ ਜਾਣ ਦੇ ਉਹ ਜ਼ਿਆਦਾ ਇੱਛੁਕ ਨੇ। ਤੇ ਦੋ ਜਣਿਆਂ ਦੇ ਨਾਮ ਬਹੁਤ ਜ਼ਿਆਦਾ ਕਮੈਂਟਾਂ ਦੇ ਵਿੱਚ ਆ ਰਹੇ ਨੇ ਕਿ ਅੱਜ ਭੋਗ ਦੀ ਜਿਹੜੀ ਅੰਤਿਮ ਅਰਦਾਸ ਅੱਜ ਹੋਣੀ ਹੈ, ਕਿ ਉਸ ਦੇ ਵਿੱਚ ਅਮਰਿੰਦਰ ਗਿੱਲ ਤੇ ਦਿਲਜੀਤ ਦੋਸਾਂਝ ਦੋਨੋਂ ਆਉਣਗੇ, ਕਿ ਦੋਨੇ ਹੀ ਬਹੁਤ ਵਧੀਆ ਐਕਟਰ ਨੇ, ਸੂਝਵਾਨ ਨੇ। ਜਸਵਿੰਦਰ ਭੱਲਾ ਜੀ ਨੇ ਦੋਨਾਂ ਨਾਲ ਬਹੁਤ ਵਧੀਆ ਫਿਲਮਾਂ ਦੇ ਵਿੱਚ ਕੰਮ ਕੀਤਾ ਹੋਇਆ। ਕਿ ਅੱਜ ਜਿਹੜੀ ਭੋਗ ਹੈ ਜਸਵਿੰਦਰ ਭੱਲਾ ਜੀ ਦਾ, ਆਖਰੀ ਵਿਦਾਇਗੀ ਲਾ ਲਓ, ਆਖਰੀ ਅਰਦਾਸ ਲਾ ਲਓ ਕਿ ਹੋਣੀ ਹੈ, ਕਿ ਅੱਜ ਮੋਹਾਲੀ ਵਿਖੇ ਦਿਲਜੀਤ ਦੋਸਾਂਝ ਤੇ ਅਮਰਿੰਦਰ ਗਿੱਲ ਪਹੁੰਚਣਗੇ ਕਿ ਨਹੀਂ ਪਹੁੰਚਣਗੇ, ਇਹ ਵੀ ਬਹੁਤ ਵੱਡਾ ਇੱਕ ਲੋਕਾਂ ਦਾ ਸਵਾਲ ਹੈ।